ਲੈ ਕੇ ਆਏ ਨੇ ਸ਼ਾਹੀ ਪਰਿਵਾਰ ਦੇ ਲਈ।
ਨਾਭਾ ਰਿਆਸਤ ਦੇ ਰਾਜਾ ਮਹਾਰਾਜਾ ਰਿਪੁਦਮਨ ਸਿੰਘ ਨੂੰ ਅੱਜ 100 ਸਾਲ ਬਾਅਦ ਯਾਦ ਕੀਤਾ ਗਿਆ, ਜਦੋਂ ਉਹਨਾਂ ਨੂੰ ਅੰਗਰੇਜ਼ ਹਕੂਮਤ ਵੱਲੋਂ ਕਾਲੇ ਪਾਣੀ ਭੇਜ ਦਿੱਤਾ ਗਿਆ ਸੀ। ਜੈਤੋ ਦਾ ਮੋਰਚਾ ਲੱਗਿਆ, ਸਭ ਤੋਂ ਅਹਿਮ ਰੋਲ ਰਿਹਾ ਮਹਾਰਾਜਾ ਰਿਪੁਦਮਨ ਸਿੰਘ ਦਾ। ਜੈਤੋ ਦੇ ਮੋਰਚੇ ਦੇ ਵਿੱਚ ਬਹੁਤ ਸ਼ਹੀਦ ਸਿੰਘ ਹੋਏ ਸਨ, ਪਰ ਉਹਨਾਂ ਨੂੰ ਅੱਜ 100 ਸਾਲ ਬਾਅਦ ਪੀਪੀਐਸ ਸਕੂਲ ਦੇ ਵਿੱਚ ਮਹਾਰਾਜਾ ਪਰਿਵਾਰ ਮਹਾਰਾਣੀ ਪ੍ਰੀਤੀ ਸਿੰਘ ਵੱਲੋਂ ਸਨਮਾਨ ਕੀਤੇ ਗਏ ਨੇ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਪਰਿਵਾਰਾਂ ਦੀਆਂ ਕੁਰਬਾਨੀਆਂ ਸਨ, ਦੇਸ਼ ਦੇ ਲਈ, ਸਿੱਖ ਕੌਮ ਦੇ ਲਈ ਕੁਰਬਾਨੀਆਂ ਸਨ। ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ, ਉਹ ਪਰਿਵਾਰ ਨੇ ਜਿਨ੍ਹਾਂ ਨੂੰ ਮੈਡਲ, ਸਰਟੀਫਿਕੇਟ ਦਿੱਤੇ ਗਏ ਨੇ ਮਹਾਰਾਜਾ ਪਰਿਵਾਰ ਵੱਲੋਂ। ਭਾਈ ਟੋਡਰਮਲ ਜਿਹੜੀ ਸਟੈਚੂ ਬਣੀ ਹੋਈ ਆ, ਉਹਨਾਂ ਵੱਲੋਂ ਵੀ ਵੱਡਾ ਉਪਰਾਲਾ ਜਿਹੜਾ ਨਾਭਾ ਦੇ ਵਿੱਚ ਕੀਤਾ ਗਿਆ, ਵੱਡਾ ਪ੍ਰੋਗਰਾਮ ਲਿਖਿਆ ਗਿਆ। ਪਰ ਜਦੋਂ ਅਸੀਂ ਗੱਲਬਾਤ ਉਹਨਾਂ ਪਰਿਵਾਰਾਂ ਦੇ ਨਾਲ, ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਆ, ਤਾਂ ਉਹ ਵੀ ਕਿਤੇ ਨਾ ਕਿਤੇ ਖੁਸ਼ ਨਜ਼ਰ ਆਏ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਆਪਦੇ ਵਡੇਰਿਆਂ ਨੂੰ 100 ਸਾਲ ਬਾਅਦ ਨਾਮ ਤਾਂ ਜ਼ਰੂਰ ਸੁਣਿਆ, ਪਰ ਇਸ ਮਹਾਰਾਜਾ ਪਰਿਵਾਰ ਵੱਲੋਂ ਜਿਹੜਾ ਅੱਜ ਸਾਨੂੰ ਸਨਮਾਨ ਕੀਤਾ ਗਿਆ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ ਗਿਆ। ਪਰ ਕਹਿੰਦੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਪਰ ਉਹ ਪਰਿਵਾਰ ਨੇ ਅੱਜ 100 ਸਾਲ ਬਾਅਦ ਉਹਨਾਂ ਪਰਿਵਾਰਾਂ ਨੂੰ ਬੁਲਾ ਕੇ ਸਨਮਾਨ ਕੀਤਾ। ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ, ਵੱਡਾ ਪ੍ਰੋਗਰਾਮ ਕੀਤਾ ਗਿਆ, ਜਿਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਰਘਬੀਰ ਸਿੰਘ ਜੀ ਪਹੁੰਚੇ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਪਹੁੰਚੇ, ਹੋਰ ਕਈ ਉੱਘੀਆਂ ਸ਼ਖਸੀਅਤਾਂ ਵੀ ਪਹੁੰਚੀਆਂ। ਘੱਟ ਤੋਂ ਘੱਟ 300 ਦੇ ਲਗਭਗ, 400 ਦੇ ਲਗਭਗ ਪਰਿਵਾਰਾਂ ਨੂੰ ਜਿਹੜਾ ਸਨਮਾਨ ਕੀਤਾ ਗਿਆ। ਜੈਤੋ ਦੇ ਮੋਰਚੇ ਦੇ ਵਿੱਚ ਸ਼ਹੀਦੀਆਂ ਪਾਈਆਂ ਤੇ ਵੱਡੀਆਂ ਕੁਰਬਾਨੀਆਂ ਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜਿਹੜਾ ਸਨਮਾਨ ਆ ਉਹ ਨਾਭਾ ਦੇ ਵਿੱਚ ਬੁਲਾ ਕੇ ਸ਼ਾਹੀ ਪਰਿਵਾਰ ਵੱਲੋਂ ਕੀਤਾ ਗਿਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਸਿੱਖ ਇਤਿਹਾਸ ਦੇ ਵਿੱਚ ਸਾਡੇ ਮਨੁੱਖਤਾ ਦੀ ਖਾਤਰ ਕੁਰਬਾਨੀ ਕਰਨ ਦੀਆਂ ਬੜੀਆਂ ਵੱਡੀਆਂ ਉਦਾਹਰਨਾਂ ਮਿਲਦੀਆਂ, ਔਰ ਉਹਨਾਂ ਚੋਂ ਜਿਹੜਾ ਜੈਤੋ ਦਾ ਮੋਰਚਾ, ਗੁਰੂ ਕਾ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ ਬੜਾ ਵੱਡੀ ਥਾਂ ਰੱਖਦਾ, ਬੜਾ ਵੱਡਾ ਮੀਲ ਪੱਥਰ ਹੈ। ਔਰ ਇਹਦੀ ਸ਼ੁਰੂਆਤ ਮਹਾਰਾਜਾ ਰਿਪੁਦਮਨ ਸਿੰਘ ਹੋਰਾਂ ਦੀ ਪੰਥ ਪ੍ਰਸਤੀ ਦੇ ਵਿੱਚੋਂ ਹੋਈ ਸੀ। ਔਰ ਇਹਦੇ ਵਿੱਚ ਇਹ ਸਾਡੀ ਹਿਸਟੋਰਿਕ ਇੱਕ ਜਿਹੜਾ ਇਹ ਡਾਕੂਮੈਂਟ ਹੈ, ਇਹਦੇ ਤੋਂ ਤੁਹਾਨੂੰ ਪਤਾ ਲੱਗਦਾ ਵੀ ਜਦੋਂ ਪੰਥ ਚਾਹੁੰਦਾ ਨਾ ਤੇ ਵੀ ਇਹ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰ ਸਕਦਾ, ਔਰ ਉਹਦੀਆਂ ਕੋਈ ਹੱਦਾਂ ਨਹੀਂ, ਕਿੰਨਾ ਸਬਰ ਹੈ। ਜੇ ਮਾਂ ਨਿਸ਼ਾਨ ਸਾਹਿਬ ਹੱਥ 'ਚ ਫੜਿਆ ਹੋਇਆ ਤੇ ਆਪਣੇ ਬੱਚੇ ਨੂੰ ਛੱਡ ਸਕਦੀ, ਪਰ ਨਿਸ਼ਾਨ ਸਾਹਿਬ ਨੂੰ ਨਹੀਂ ਡਿੱਗਣ ਦਿੰਦੀ। ਇਸ ਤਰ੍ਹਾਂ ਦੀਆਂ ਐਗਜ਼ਾਮਪਲ ਮਿਲਦੀਆਂ। ਸੋ ਇਹ ਮੈਂ ਚਾਹੁੰਦਾ ਵੀ ਜੈਤੋ ਦਾ ਮੋਰਚਾ, ਇਹਦੇ ਬਾਰੇ ਸਾਡੇ ਮੋਦੀ ਸਾਹਿਬ ਵੀ ਜਾਣ ਲੈਣ। ਸੋ ਉਹ ਬਹੁਤ ਬਹੁਤ ਅਮੀਰ ਹੋਣਗੇ, ਉਹਨਾਂ ਦੀ ਵੀ ਵਧੇਗੀ ਜਿਹੜੀ ਜੀ। ਬਿਲਕੁਲ ਬਿਲਕੁਲ, ਬਹੁਤ ਬਹੁਤ ਵੱਡਾ ਉਹਨਾਂ ਦੀ ਵਿਰਾਸਤ ਹੈ ਇਹਨਾਂ ਪਰਿਵਾਰਾਂ ਦੀ, ਤੇ ਇਹਨਾਂ ਨੂੰ ਉੱਥੇ ਬੁਲਾ ਕੇ ਸਨਮਾਨ ਕੀਤਾ ਜਾਏ।
ਕਿ ਜਿਨ੍ਹਾਂ ਨੇ ਅੱਜ 100 ਸਾਲ ਮਨਾਉਂਦਿਆਂ ਹੋਇਆਂ, ਜੋ ਪਹਿਲੀ ਸ਼ਤਾਬਦੀ ਮਨਾਉਂਦਿਆਂ ਹੋਇਆਂ ਅੱਜ ਨਾਭਾ ਨਗਰ ਦੇ ਵਿੱਚ ਹੀ ਇੱਕ ਵਿਸ਼ੇਸ਼ ਸੈਮੀਨਾਰ ਰੱਖਿਆ, ਜਿਸ ਵਿੱਚ ਦੇਸ਼ ਵਿਦੇਸ਼ ਤੋਂ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ ਔਰ ਉਹਨਾਂ ਸ਼ਹੀਦਾਂ ਦੇ ਪਰਿਵਾਰ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਉਸ ਵੇਲੇ ਜੈਤੋ ਦੇ ਮੋਰਚੇ 'ਚ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ ਔਰ ਉਹਨਾਂ ਦਾ ਸਨਮਾਨ ਕਰਨ ਵਾਸਤੇ ਅੱਜ ਇਸ ਨਗਰ ਦੇ ਵਿੱਚ ਜਿਹੜਾ ਵਿਸ਼ੇਸ਼ ਕਰਕੇ ਸੈਮੀਨਾਰ ਜਿਹੜਾ ਉਹ ਰੱਖਿਆ ਹੋਇਆ, ਉਹ ਸਾਡਾ ਸਭ ਦਾ ਫਰਜ਼ ਬਣਦਾ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਆਪਾ ਕੁਰਬਾਨ ਕੀਤਾ, ਅਸੀਂ ਹਮੇਸ਼ਾ ਉਹਨਾਂ ਵੱਲੋਂ ਕੀਤੀ ਹੋਈ ਕੁਰਬਾਨੀ ਨੂੰ ਯਾਦ ਰੱਖ ਸਕੀਏ। ਇਹੀ ਸਾਡੀ ਉਹਨਾਂ ਨੂੰ ਸੱਚੀ ਔਰ ਸੁੱਚੀ ਸ਼ਰਧਾਂਜਲੀ ਹੈ।
ਰਹੇ ਹਾਂ ਜੀ। ਮਤਲਬ ਸਾਨੂੰ ਬਹੁਤ ਮਾਣ ਹੋਇਆ ਵੀ ਅੱਜ ਸਾਨੂੰ ਵੀ ਇਸ ਮਾਹੌਲ ਦੇ ਵਿੱਚ ਮਤਲਬ ਪਾਰਟ ਟਾਈਮ ਪਾਸ ਕਰਨ ਦਾ ਮੌਕਾ ਮਿਲਿਆ। ਤੇ ਮੇਰੇ ਦਾਦਾ ਜੀ, ਜਿਵੇਂ ਪੜਦਾਦਾ ਜੀ ਸੀਗੇ, ਉਹ ਜਲਾਵਤਨ ਹੋਏ ਕੋਡਾ ਕਨਾਲ, ਮਤਲਬ ਉਹਨਾਂ ਨੂੰ ਕਾਫੀ ਦੇਰ ਰਹੇ। ਮੇਰੇ ਦਾਦਾ ਜੀ ਸੀਗੇ, ਉਹ ਵੀ ਉੱਥੇ ਹੀ ਮਤਲਬ ਰਹੇ। ਦਾਦੀ ਜੀ ਤੇ ਮੇਰੀ ਭੂਆ ਜੀ ਦਾ ਜਨਮ ਉੱਥੇ ਹੋਇਆ। ਤੇ ਹੋਰ ਅੱਜ ਜਦੋਂ ਦੇਖਿਆ ਤਾਂ ਇੱਥੇ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ ਵੀ ਕਿੰਨਾ ਮਤਲਬ ਮਾਣ ਸਤਿਕਾਰ ਵੀ ਬਹੁਤ ਕੀਤਾ ਰਾਣੀ ਸਾਹਿਬਾਂ ਨੇ। ਤੇ ਹੋਰ ਵੀ ਮਤਲਬ ਜਿਵੇਂ ਐਵੇਂ ਸਾਰਾ ਪ੍ਰਬੰਧ ਬਹੁਤ ਵਧੀਆ ਸੀ ਤੇ ਸਾਨੂੰ ਮਾਣ ਮਹਿਸੂਸ ਹੋਇਆ ਵੀ ਅੱਜ ਸਾਨੂੰ ਬਹੁਤ ਸਾਲਾਂ ਬਾਅਦ ਯਾਦ ਕੀਤਾ ਗਿਆ। ਅਸੀਂ ਇਤਿਹਾਸ ਤਾਂ ਸੁਣਦੇ ਸੀ, ਪੜ੍ਹਦੇ ਵੀ ਸੀ ਤੇ ਕਾਫੀ ਵਾਰੀ ਸਾਨੂੰ ਐਂ ਲੱਗਦਾ ਸੀ ਵੀ ਸਾਨੂੰ ਵੀ ਕਦੇ ਇਹ ਮੌਕਾ ਮਿਲੂਗਾ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਾਣ ਦਾ। ਤਾਂ ਸਾਨੂੰ ਬਹੁਤ ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਮਾਣ ਪ੍ਰਾਪਤ ਹੋਇਆ ਵੀ ਅਸੀਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਆਏ ਹਾਂ ਤੇ ਸਾਨੂੰ ਸਨਮਾਨ ਵੀ ਬਹੁਤ ਬਖਸ਼ਿਆ ਗਿਆ ਅੱਜ ਰਾਣੀ ਸਾਹਿਬਾ ਵੱਲੋਂ ਜੀ।
ਹੁਣ ਤੱਕ ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਹੁਣ ਤੱਕ ਸਾਨੂੰ ਵਿਸਾਰੀ ਰੱਖਿਆ, ਧੱਕੇ ਖਾਂਦੇ ਰਹੇ ਹਾਂ। ਅਸੀਂ ਆਮ ਲੋਕਾਂ ਨਾਲੋਂ ਵੀ ਮਾੜੇ ਸੀ। ਸ਼ੁਕਰ ਹੈ ਸਾਨੂੰ ਇਹਨਾਂ ਨੇ ਬੁਲਾਇਆ, ਸਾਡਾ ਮਾਣ ਕੀਤਾ, ਸਨਮਾਨ। ਸਾਨੂੰ ਵੀ ਪਤਾ ਲੱਗਿਆ ਵੀ ਅਸੀਂ ਵੀ ਕੁਛ ਹੈਗੇ ਹਾਂ। ਸ਼ੁਕਰ ਹੈ ਸਾਡੇ ਪਿਓ ਦੀਆਂ ਕੁਰਬਾਨੀਆਂ, ਸਾਡੇ ਬਾਪੂ ਦੀਆਂ ਕੁਰਬਾਨੀਆਂ ਨੂੰ ਥੋੜ੍ਹਾ ਜਿਹਾ ਤਾਂ ਫਲ ਮਿਲਿਆ ਨਾ।
ਸਾਨੂੰ ਬਹੁਤ ਖੁਸ਼ੀ ਹੈ ਜੀ।
ਦਾ ਵੀ ਮਹਾਰਾਜਾ ਪਰਿਵਾਰ ਨਾਭੇ ਆ ਕੇ ਰਹਿਣ ਲੱਗ ਗਿਆ। ਰਹਿਣ ਤੋਂ ਉਪਰੰਤ ਇਹਨਾਂ ਨੇ ਜਿਹੜੇ ਜਲਾਵਤਨ ਹੋਏ ਸੀ ਉਸ ਟਾਈਮ ਜੈਤੋ ਦੇ ਮੋਰਚੇ ਤੇ, ਕਿਉਂਕਿ ਜੈਤੋ ਦੇ ਮੋਰਚੇ ਨਾਲ ਮਹਾਰਾਜਾ ਨਾਭਾ ਦਾ ਵੀ ਬਹੁਤ ਜ਼ਿਆਦਾ ਸੰਬੰਧ ਹੈ। ਉਸ ਤਰੀਕੇ ਨਾਲ ਵੀ ਜਦ ਉਹਨਾਂ ਨੇ ਜੈਤੋ ਦੇ ਮੋਰਚੇ ਦੇ ਵਿੱਚ ਅੰਗਰੇਜ਼ਾਂ ਨੇ ਧੱਕੇਸ਼ਾਹੀ ਕੀਤੀ, ਇਹਨਾਂ ਨੇ ਆਪਣੇ ਸਿਰ 'ਤੇ ਕਾਲੀ ਪੱਗ ਸਜਾ ਕੇ ਉਹਦਾ ਰੋਸ ਪ੍ਰਗਟ ਕੀਤਾ। ਉਸ ਰੋਸ ਤੋਂ ਪ੍ਰਗਟ ਹੋਣ ਤੋਂ ਬਾਅਦ ਸਰਕਾਰ ਇਹਨਾਂ ਦੇ ਇੰਨੀ ਉਲਟ ਹੋ ਗਈ, ਇਹਨੂੰ ਰਾਜਗੱਦੀ ਤੋਂ ਲਾਹ ਕੇ ਜਲਾਵਤਨ ਭੇਜਤਾ। ਉਹ ਜਲਾਵਤਨ ਦੇ ਸੰਬੰਧ ਦੇ ਵਿੱਚ ਜੈਤੋ ਦੇ ਮੋਰਚੇ 'ਚ ਜਿੰਨੇ ਵੀ ਸ਼ਹੀਦ ਸਿੰਘ ਹੋਏ, ਅੱਜ ਮਹਾਰਾਜਾ ਪਰਿਵਾਰ ਨੇ ਉਹਨਾਂ ਨੂੰ ਸਪੈਸ਼ਲ ਬੁਲਾ ਕੇ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਆ ਕੇ ਬੰਦਿਆਂ ਨੇ ਸਨਮਾਨ ਕੀਤਾ, ਜਿਹਦਾ ਕਿ ਸਭ ਨੇ ਬਹੁਤ ਜ਼ਿਆਦਾ ਸ਼ਲਾਘਾਯੋਗ ਕਦਮ ਕੀਤਾ, ਜਿਹੜਾ ਕਿ ਅੱਜ ਤੱਕ ਕਦੇ ਹੋਇਆ ਨਹੀਂ ਸੀ। ਹੁਣ ਅਗਲੇ ਸਾਲ ਤੋਂ ਆਏ ਸਾਲ ਇਹ ਮਨਾਇਆ ਜਾਇਆ ਕਰੇਗਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਬੜਾ ਵਧੀਆ ਮਹਿਸੂਸ ਕਰ ਰਹੇ ਹਾਂ ਜੋ ਨਾਭਾ ਰਿਆਸਤ ਵੱਲੋਂ ਮਹਾਰਾਣੀ ਪ੍ਰੀਤੀ ਸਿੰਘ ਅਤੇ ਨਾਭਾ ਰਿਆਸਤ ਦੇ ਯੁਵਰਾਜ ਕੰਵਰ ਉਦੇ ਪ੍ਰਤਾਪ ਸਿੰਘ ਤਥਾ ਸਮੂਹ ਨਾਭਾ ਰਿਆਸਤ ਵੱਲੋਂ ਜੋ ਜੈਤੋ ਦੇ ਮੋਰਚੇ ਦੇ ਮਹਾਨ ਸ਼ਹੀਦ, ਜਿਨ੍ਹਾਂ ਦੇ ਪਰਿਵਾਰ ਅੱਜ ਬੜੀ ਖੁਸ਼ੀ ਅੰਦਰ ਸਾਨੂੰ ਨਨਕਾਣਾ ਸਾਹਿਬ ਤੋਂ ਹੀ ਪਰਿਵਾਰ ਮਿਲਿਆ, ਤੇ ਅਸੀਂ ਜਥੇਦਾਰ ਬਾਬਾ ਰਣ ਸਿੰਘ ਜੀ, ਜਿਨ੍ਹਾਂ ਦਾ ਪਿੰਡ ਮਾਦਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਉਹਨਾਂ ਵੱਲੋਂ ਭਾਈ ਜਤਿੰਦਰ ਸਿੰਘ ਮਾਦਪੁਰ ਵਾਲੇ ਔਰ ਜਥੇਦਾਰ ਰਣ ਸਿੰਘ ਜੀ ਦੇ ਸਤਿਕਾਰਯੋਗ ਪੋਤਰੇ ਸੰਤ ਬਾਬਾ ਪੰਜਾਬ ਸਿੰਘ ਜੀ ਮਾਦਪੁਰ ਵਾਲੇ, ਉਹਨਾਂ ਵੱਲੋਂ ਇੱਥੇ ਅਸੀਂ ਪਹੁੰਚੇ ਹਾਂ ਤੇ ਅੱਜ ਧੰਨਵਾਦ ਕਰਦੇ ਹਾਂ ਨਾਭਾ ਰਿਆਸਤ ਦੇ ਸਮੂਹ ਪਰਿਵਾਰ ਦਾ। ਇਹ ਸਾਰੇ ਪਰਿਵਾਰ ਬੜੀ ਖੁਸ਼ੀ ਮਹਿਸੂਸ ਕਰ ਰਹੇ ਨੇ ਵੀ ਇਹ 100 ਸਾਲਾ ਸ਼ਤਾਬਦੀ ਦੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੈਤੋ ਵਿਖੇ ਗੁਰਦੁਆਰਾ ਗੰਗਸਰ ਜੈਤੋ ਵਿਖੇ ਸਮੂਹ ਪਰਿਵਾਰਾਂ ਦਾ ਸਨਮਾਨ ਕੀਤਾ ਗਿਆ ਜਥੇਦਾਰ ਸਤਵਿੰਦਰ ਸਿੰਘ ਜੀ ਟੌਹੜਾ ਵੱਲੋਂ ਤਥਾ ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਅੱਜ ਨਾਭਾ ਸ਼ਹਿਰ ਦੇ ਵਿੱਚ ਨਾਭਾ ਰਿਆਸਤ ਵੱਲੋਂ ਸਮੂਹ ਪਰਿਵਾਰਾਂ ਦਾ ਧੰਨਵਾਦ ਕੀਤਾ ਗਿਆ ਹੈ। ਅਸੀਂ ਆਪਣੇ ਵੱਲੋਂ ਨਾਭਾ ਰਿਆਸਤ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਤੋ ਦਾ ਮੋਰਚਾ ਲੱਗਿਆ ਸੀ, ਮਹਾਰਾਜ ਰਿਪੁਦਮਨ ਸਿੰਘ ਜੀ ਨੂੰ, ਨਾਭਾ ਦੇ ਮਹਾਰਾਜ ਨੂੰ ਜਦੋਂ ਜਲਾਵਤਨ ਕੀਤਾ ਗਿਆ, ਉਸ ਟਾਈਮ ਉਹਨਾਂ ਦੇ ਹੱਕ 'ਚ ਸਾਰੇ ਪੰਜਾਬ 'ਚੋਂ ਗੁਰਸਿੱਖਾਂ ਦੇ ਆਲੇ ਦੁਆਲੇ ਪਿੰਡਾਂ 'ਚੋਂ ਆ ਕੇ ਜੈਤੋ, ਕਿਉਂਕਿ ਨਾਭੇ ਹਲਕੇ 'ਚ ਪੈਂਦੀ ਸੀ, ਉੱਥੇ ਅਖੰਡ ਪਾਠ ਸਾਹਿਬ ਸ਼ੁਰੂ ਕਰੇ ਗਏ ਸੀ ਰੋਸ ਵਜੋਂ। ਉੱਥੇ ਅਖੰਡ ਪਾਠ ਚੱਲਦੇ ਸੀ, ਉਹ ਅਖੰਡ ਪਾਠ ਅੰਗਰੇਜ਼ਾਂ ਨੇ ਖੰਡਿਤ ਕਰਤਾ ਸੀ। ਉਹਦੇ ਰੋਸ ਵਜੋਂ ਫਿਰ ਉੱਥੇ ਜਥੇ ਜਾਂਦੇ ਰਹੇ ਨੇ ਤੇ ਉਹ ਜਥੇ ਜਾਂਦੇ ਰਹੇ ਨੇ, ਉਹ 'ਚ ਕੁਰਬਾਨੀਆਂ ਦਿੱਤੀਆਂ ਲੋਕਾਂ ਦੀਆਂ, ਕਿਸੇ ਦੀਆਂ ਜਾਇਦਾਦਾਂ ਜ਼ਬਤ ਹੋਈਆਂ, ਕਿਸੇ ਦੀ ਨੰਬਰਦਾਰੀ ਜ਼ਬਤ ਹੋਈ, ਕਿਸੇ ਦਾ ਕੁਛ ਹੋਇਆ, ਕਿਸੇ ਦਾ ਕੁਛ ਹੋਇਆ। ਉਸ ਯਾਦਗਾਰ ਨੂੰ ਤੇ ਉੱਥੇ ਗੋਲੀਆਂ ਵੀ ਚੱਲੀਆਂ, ਬੰਦੇ ਸ਼ਹੀਦ ਵੀ ਹੋਏ। ਮਹਾਰਾਜ ਨਾਭਾ ਵੱਲੋਂ ਹਮਦਰਦੀ ਤੌਰ ਤੇ ਮਹਾਰਾਜ ਨਾਭਾ ਦੇ ਵਾਰਸਾਂ ਵੱਲੋਂ ਤੇ ਜਿਹੜੇ ਉੱਥੇ ਜਥੇ 'ਚ ਸਿੰਘ ਗਏ ਨੇ, ਉਹਨਾਂ ਦੇ ਗਾਹਾਂ ਵਾਰਸਾਂ ਵਿੱਚੋਂ ਵਾਰਸਾਂ ਦੇ ਨਾਲ ਤਾਲਮੇਲ ਬਣਾ ਕੇ ਅੱਜ ਉਸ 100 ਸਾਲ ਦੀ ਯਾਦਗਾਰ ਨੂੰ ਮਨਾਇਆ ਗਿਆ ਤੇ ਜਿਹੜੇ ਉੱਥੇ ਜਥਿਆਂ 'ਚ ਸ਼ਹੀਦ ਹੋਏ ਜਾਂ ਜਿਨ੍ਹਾਂ ਦੇ ਉਹ ਗਏ, ਉਹਨਾਂ ਦੇ ਪਰਿਵਾਰਾਂ ਨੂੰ ਲਿਆ ਕੇ ਇੱਥੇ ਬਹੁਤ ਸਨਮਾਨਿਤ ਕੀਤਾ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਹਾਰਾਜ ਨਾਭਾ ਦੇ ਵਾਰਸਾਂ ਨੇ ਜਿਹੜਾ ਇਹ ਕਦਮ ਚੁੱਕਿਆ ਹੈ, ਯਾਦਗਾਰ ਬਣਾਈ ਹੈ ਸਿੱਖੀ ਸਰੂਪ ਦੇ ਵਿੱਚ, ਬਹੁਤ ਅੱਛੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ गर्व महसूस होता है कि मेरे पूर्वज, जिस परिवार में मेरी शादी हुई है, उन्हें शहीदों के नाम से जाना जाता है। आज जैतो मोर्चों के करीब 400 परिवार यहाँ आए थे, जिनका सम्मान हुआ महाराजा रिपुदमन सिंह जी की तरफ से। बहुत खुशी है मुझे कितने लोग आए और बहुत टाइम से ये प्रोग्राम मैं करना चाहती थी और जिस तरह से करना चाहती थी उसी तरह से हुआ। उसके लिए गुरु महाराज को बहुत बहुत धन्यवाद और आई हुई सभी संगत को धन्यवाद। Thank you. Waheguru ji.